ਆਪਣਾ ਜਿਹੜਾ ਖੇਤੀ ਵਾਲੇ ਕਿਸਾਨ ਹੈ ਨਾ, ਜ਼ਿਆਦਾ ਖੇਤ ਪਰਿਵਾਰ ਹੈ ਪੇਂਡੂ, ਇਹ ਆਪਦੇ ਬੱਚੇ ਨੂੰ ਪਤਾ ਕੀ ਕਹਿਣਗੇ? ਪੁੱਤ ਪੜ੍ਹ ਲਾ, ਚਾਰ ਅੱਖਰ ਪੜ੍ਹ ਲਾ, ਖੇਤਾਂ 'ਚ ਧੱਕੇ ਖਾਏਗਾ। ਮੈਨੂੰ ਉੱਥੋਂ ਹੀ ਲੱਗਦਾ ਵੀ ਆਪਾਂ ਤਾਂ ਪਹਿਲਾਂ ਹੀ ਤੋੜਤਾ ਆਪਦੇ ਜਵਾਕ ਨੂੰ, ਆਪਦੇ ਨਾਲੋਂ ਵੀ ਤੋੜ ਲਿਆ। ਜਦੋਂ ਖੇਤੀ ਨਾਲੋਂ ਟੁੱਟ ਗਿਆ, ਉਹ ਪਰਿਵਾਰ ਨਾਲੋਂ ਟੁੱਟ ਗਿਆ। ਸੋ ਧੱਕੇ।
ਸਾਡਾ ਅੱਸੀ ਰੁਪਏ ਤੋਂ ਸਟਾਰਟ ਆ ਤੇ ਗੁੜ ਦੀ ਗਰੰਟੀ ਆ। ਸਾਡਾ ਆਪਦਾ ਗੰਨਾ ਬਿਲਕੁਲ ਤਿੰਨ ਚਾਰ ਸਾਲ ਤੋਂ ਔਰਗੈਨਿਕ ਆ, ਉਹ ਵੀ ਸਾਡੀ ਨਾਲ ਗਰੰਟੀ ਆ। ਸੋ ਅਸੀਂ ਲੋ ਰੇਟ ਰੱਖੇ ਹੋਏ ਆ ਤਾਂ ਜੋ ਲੋਕਾਂ ਦੀ ਪਹੁੰਚ ਰਹਿਣ ਤੇ ਸਾਨੂੰ ਵੀ ਲਾਸ ਨਾ ਲੱਗੇ, ਉਹਨੂੰ ਮੇਨਟੇਨ ਕੀਤਾ ਹੋਇਆ।
ਹਾਂ ਬਾਈ ਜੀ, ਟਰਨਓਵਰ ਵਧੀਆ ਸਾਡਾ, ਜਿਵੇਂ ਮੰਨ ਕੇ ਚੱਲੋ ਵੀ ਸਾਡਾ ਹੈਗਾ ਚਾਲੀ ਕੁ ਲੱਖ ਦਾ ਟਰਨਓਵਰ ਸਾਲਾਨਾ।
ਇਹ ਵੀ ਜਿਹੜੀ ਆਪਾਂ ਵੀ ਪੈਦਾਵਾਰ ਕਰਦੇ ਆ, ਉਸ ਨੂੰ ਪ੍ਰੋਸੈਸ ਕਰਕੇ ਤੇ ਉਸ ਨੂੰ ਅੱਗੇ ਮਾਰਕੀਟ ਦੇ ਵਿੱਚ ਭੇਜੀਏ ਤਾਂ ਉਹਦਾ ਆਪਾਂ ਡਬਲ ਮੁਨਾਫਾ ਲੈ ਸਕਦੇ ਹਾਂ ਔਰ ਲੋਕਾਂ ਨੂੰ ਚੰਗੀ ਚੀਜ਼ ਪ੍ਰੋਵਾਈਡ ਕਰਾ ਸਕਦੇ ਹਾਂ।
ਧੱਕੇ ਨਹੀਂ ਇੱਥੇ, ਮਿਹਨਤ ਕਰੋ। ਇੱਥੇ ਜਿੰਨਾ ਪ੍ਰੋਫਿਟ ਹੈ ਨਾ ਜੀ, ਮੈਂ ਨਹੀਂ ਮੰਨਦਾ ਵੱਡੇ ਵੱਡੇ ਲੱਖ
ਜਿਹਦੇ 'ਚ ਸੱਤ ਅੱਠ ਆਈਟਮਾਂ ਗੁੜ ਦੀਆਂ ਹੋ ਜਾਂਦੀਆਂ ਜੀ। ਚਾਹ ਵਾਲੇ ਗੁੜ ਤੋਂ ਸਟਾਰਟਿੰਗ ਆ ਜਿਹੜੀ ਆਪਣੀ, ਉਸ ਤੋਂ ਬਾਅਦ ਡਰਾਈ ਫਰੂਟ, ਕਾਜੂ, ਅਜਵਾਇਣ ਵਾਲਾ, ਸੌਂਫ ਵਾਲਾ, ਹਲਦੀ ਵਾਲਾ, ਅਲੱਗ-ਅਲੱਗ ਮਤਲਬ ਕੈਂਡੀ ਰੂਪ 'ਚ ਆਪਾਂ ਤਿਆਰ ਕਰਦੇ ਹਾਂ। ਸ਼ੱਕਰ ਹੋ ਗਈ, ਬਾਕੀ ਬਿਸਕੁਟ ਹੋ ਗਏ ਜੀ ਦੇਸੀ ਘਿਓ ਦੇ ਗੁੜ ਵਾਲੇ, ਪਿੰਨੀਆਂ ਦੇਸੀ ਘਿਓ ਦੀਆਂ ਬੇਸਣ ਵਾਲੀਆਂ।
ਜੀ। ਜਵਾਬ ਦਾ ਆਪਾਂ ਕੀ ਦੇਣਾ, ਲੋਕ ਤਾਂ ਕਹਿੰਦੇ ਹੁੰਦੇ ਆ, ਉਹ ਵੀ ਆਪਣੇ ਸ਼ੁਭ ਚਿੰਤਕ ਹੀ ਆ ਵੀ ਜਿਹੜੇ ਆਪਾਂ ਨੂੰ ਪਿੰਚ ਕਰਦੇ ਆ ਤੇ ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹਨਾਂ ਨੂੰ ਕੁਝ ਕਰਕੇ ਤਾਂ ਦਿਖਾਈਏ। ਮੈਂ ਗੁਰਇਕਬਾਲ ਸਿੰਘ, ਪਿੰਡ ਮੇਰਾ ਕਰਾਈ ਵਾਲਾ ਜੀ, ਤੇ ਆਪਾਂ ਇਹ ਪਿਛਲੇ ਕੁਛ ਕੁ ਸਾਲਾਂ ਤੋਂ ਸ਼ੁਰੂ ਕੀਤਾ ਕਾਰੋਬਾਰ ਦਾ ਬਲੇਜ਼ਰ ਗਰੁੱਪ ਦੇ ਨਾਮ ਤੇ। ਤੇ ਇਹਦੇ ਵਿੱਚ ਮੇਨ ਤਾਂ ਹੈਗਾ ਜੀ ਆਪਣਾ ਗੁੜ ਸ਼ੱਕਰ ਤੇ ਗੁੜ ਦੀਆਂ ਪੰਦਰਾਂ ਵੀਹ ਹੋਰ ਵੈਰਾਈਟੀਆਂ। ਇਸ ਤੋਂ ਇਲਾਵਾ ਐਕਸਪੈਲਰ ਲੱਗਿਆ ਜੀ, ਤੇਲ ਦਾ ਕਾਰੋਬਾਰ ਆਪਣਾ। ਤੇ ਇਹਦੇ ਨਾਲ ਨਾਲ ਆਪਾਂ ਕੱਚੀ ਘਾਣੀ ਦਾ ਕੋਲਡ ਪ੍ਰੈਸ ਸ਼ੁਰੂ ਕਰਿਆ ਜੀ। ਉਹਨਾਂ ਹੀ ਸਾਥੋਂ ਜਿਵੇਂ ਹੁਣ ਜਸਟ ਇਸ ਟਾਈਮ 'ਚ ਤਿਆਰ ਨਹੀਂ ਹੋਇਆ ਬਹੁਤਾ, ਉੱਥੇ ਸੇਲ ਹੋਈ ਜਾਂਦੀ ਹੈ, ਉਹ ਇੱਥੇ ਲਿਆ ਨਹੀਂ ਸਕੇ। ਤੇ ਇਸ ਤੋਂ ਇਲਾਵਾ ਜੀ ਸਾਡੇ ਕੋਲ ਮੋਟੇ ਅਨਾਜ ਹੈਗੇ ਆ ਜੀ, ਮਿਲਟ ਕਹਿ ਦਿੰਦੇ ਆ ਜਿਨ੍ਹਾਂ ਨੂੰ। ਇਹ ਪੰਜ ਤਰ੍ਹਾਂ ਦੇ, ਇਹ ਸ਼ੂਗਰ ਫ੍ਰੀ ਹੈਗੇ ਆ ਸਾਰੇ ਤੇ ਐਲਰਜੀ ਫ੍ਰੀ ਹੈ। ਬਾਈ ਗੁੜ ਤਾਂ ਆਪਣੇ ਕੋਲ ਹੁੰਦਾ ਵੀਹ ਕੁ ਪ੍ਰਕਾਰ ਦਾ, ਪਰ ਜੇ ਮਿਹਨਤ ਦੇਖੋਗੇ ਤਾਂ ਮਿਹਨਤ ਬਹੁਤ ਜ਼ਿਆਦਾ। ਤੇ ਜੇ ਆਪਾਂ ਕੰਪੈਰੀਜ਼ਨ ਰੇਟ ਦਾ ਕਰ ਲਈਏ ਤਾਂ ਬਾਜ਼ਾਰ ਦੇ ਰੇਟ 'ਤੇ ਤਾਂ ਆਪਾਂ ਆ ਹੀ ਨਹੀਂ ਸਕਦੇ ਜੀ। ਜਿਵੇਂ ਚਾਲੀ ਪੰਜਾਹ ਵਾਲਾ ਮਿਲੀ ਜਾਂਦਾ ਮਿਲਾਵਟੀ ਆ ਉਹ, ਉਸ ਰੇਟ 'ਤੇ ਤਾਂ ਆਪਾਂ ਆ ਨਹੀਂ ਸਕਦੇ। ਉਦੋਂ ਚੰਗਾ ਤਾਂ ਆਪਾਂ ਮਿੱਲ ਨੂੰ ਗੰਨਾ ਦੇ ਦਈਏ ਨਾ ਜੀ, ਉਹੀ ਚੰਗਾ। ਤੇ ਮਿਹਨਤ ਬਹੁਤ ਜ਼ਿਆਦਾ, ਪਰ ਮਿਹਨਤ ਦੇ ਨਾਲ ਨਾਲ ਇਸ ਕਿੱਤੇ ਵੱਲ ਆਪਾਂ ਮੁੜਾਂਗੇ ਤਾਂ ਪ੍ਰੋਫਿਟ ਵੀ ਹੈਗਾ ਆਪਾਂ ਨੂੰ, ਇਹ 'ਚ ਕੋਈ ਸ਼ੱਕ ਨਹੀਂ। ਜੇ ਮਿਹਨਤ ਕਰਾਂਗੇ ਤਾਂ ਕਮਾਈ ਵੀ ਕਰਾਂਗੇ। ਸਟਾਰਟਿੰਗ ਦਾ ਦੇਖੋ ਅਲੱਗ-ਅਲੱਗ ਹੈ ਵੀ ਆਪਾਂ ਆਪਣਾ ਬੇਸਿਕ ਮਾਡਲ ਕੀ ਹੈ। ਸਟਾਰਟਿੰਗ ਜੇ ਆਪਾਂ ਇਕੱਲੇ ਗੁੜ ਦੀ ਕਰਨੀ ਤਾਂ ਚਾਰ ਪੰਜ ਲੱਖ ਤੋਂ ਕਰ ਸਕਦੇ ਹਾਂ, ਪਰ ਆਪਾਂ ਥੋੜ੍ਹਾ ਪ੍ਰੋਜੈਕਟ ਵੱਡਾ ਲੈ ਕੇ ਚੱਲੇ ਸੀ। ਜਿਵੇਂ ਉੱਥੇ ਆਊਟਲੈਟ ਬਣਾਇਆ, ਗੁੜ ਨੂੰ ਕਵਰ, ਜਿੱਥੇ ਗੁੜ ਬਣਦਾ ਉਹਨੂੰ ਕਵਰ ਕੀਤਾ, ਚਾਰ ਚੁਫੇਰੇ ਜਾਲੀ ਲਾਈ ਅਤੇ ਨਾਲ ਦੋ ਤਿੰਨ ਸਟੋਰ ਬਣਾਏ, ਉਹ ਆਪਣਾ ਪੱਚੀ ਕੁ ਲੱਖ ਦਾ ਖਰਚਾ ਆ ਗਿਆ ਸੀ ਉੱਥੇ।
ਹੁਣ ਬਾਈ ਫਿਰ?
ਹਾਂ ਬਾਈ ਜੀ, ਟਰਨਓਵਰ ਵਧੀਆ ਸਾਡਾ, ਜਿਵੇਂ ਮੰਨ ਕੇ ਚੱਲੋ ਵੀ ਸਾਡਾ ਹੈਗਾ ਚਾਲੀ ਕੁ ਲੱਖ ਦਾ ਟਰਨਓਵਰ ਸਾਲਾਨਾ, ਪਰ ਲੋਕ ਵੀ ਆਪਦੀ ਜਗ੍ਹਾ ਸੱਚੇ ਆ, ਕਿਉਂਕਿ ਪਹਿਲੇ ਤਿੰਨ ਚਾਰ ਸਾਲ ਇਹਦੇ ਵਿੱਚ ਜਿਵੇਂ ਕਹਿ ਲਓ ਪੰਜਾਬੀ 'ਚ ਵੀ ਧੱਕੇ ਆ, ਲੇਬਰ ਖਰਚਾ, ਇਹਨੂੰ ਮੇਨਟੇਨ ਕਰਨਾ, ਗੁੜ ਦੀ ਸਾਂਭ ਸੰਭਾਲ, ਗੁੜ ਦੀ ਕੁਆਲਿਟੀ ਬਣਾਉਣੀ, ਅਤੇ ਦੂਜੇ ਕੰਪੈਰੀਜ਼ਨ ਜੇ ਆਪਾਂ ਇੱਕ ਦੁਕਾਨ ਕਰ ਲੈਂਦੇ ਹਾਂ ਜਾਂ ਆੜ੍ਹਤ ਦਾ ਕੰਮ ਕਰਦੇ ਹਾਂ, ਉਹਦੇ ਮੁਕਾਬਲੇ ਇਹਦੇ 'ਚ ਮੰਨ ਲਓ ਮਿਹਨਤ ਬਹੁਤ ਜ਼ਿਆਦਾ, ਤੋ ਬੰਦਾ ਜਿਹੜਾ ਕਹਿ ਲਈਏ ਵੀ ਪਹਿਲੇ ਤਿੰਨ ਚਾਰ ਸਾਲਾਂ 'ਚ ਡੋਲ ਜਾਂਦਾ, ਤੋ ਉਹਨੂੰ ਸਮਝ ਉਹਨੂੰ ਲੱਗਦਾ ਵੀ ਇਹਦੇ 'ਚ ਕੁਛ ਨਹੀਂ ਪਿਆ। ਤੁਸੀਂ ਪੰਜ ਸਾਲ ਅੱਖਾਂ ਮੀਚ ਕੇ ਟਿਕ ਕੇ ਕੰਮ ਕਰੋ, ਇਹਦੇ 'ਚ ਕਮਾਈ ਬਹੁਤ ਜ਼ਿਆਦਾ। ਮਨ ਜ਼ਰੂਰ ਡਗਮਾਇਆ। ਹੱਲਾਸ਼ੇਰੀ ਦੀ ਇਹ ਗੱਲ ਹੈ ਵੀ ਸ਼ੁਰੂ ਤੋਂ ਹੀ ਮਨ 'ਚ ਸੀਗਾ ਵੀ ਕੰਮ ਇਹੋ ਜਿਹਾ ਕਰਨਾ ਵੀ ਜਿਹਦੇ 'ਚ ਇੱਕ ਤਾਂ ਦੋ ਨੰਬਰ ਦਾ ਪੈਸਾ ਨਾ ਆਵੇ, ਵੀ ਪਰਮਾਤਮਾ ਨੇ ਪਰਮਾਤਮਾ ਨੇ ਇਹੀ ਬੇਨਤੀ ਸੀ ਵੀ ਕੰਮ ਹੀ ਉਹ ਜਿਹਾ ਨਹੀਂ ਵੀ ਜਿਹਦੇ 'ਚ ਲੋਕ ਸੇਵਾ ਵੀ ਹੋ ਜੇ, ਕੋਈ ਵੱਖਰਾ ਵੀ ਹੋ ਜੇ, ਆਪਦੀ ਖੇਤੀ ਮੁਤਾਬਕ ਵੀ ਹੋਵੇ। ਅਤੇ ਉਹ ਮੈਂ ਕੋਈ ਸੋਚ ਕੇ ਨਹੀਂ ਚੱਲਿਆ ਸੀ, ਪੰਜ ਸਾਲ ਤਾਂ ਹੀ ਸੋਚ ਕੇ ਵੀ ਕਰਾਂ ਕੀ ਕਰਾਂ ਕੀ, ਉਹ ਅਚਨਚੇਤ ਹੀ ਲੱਗਿਆ ਵੀ ਆਹ ਕੰਮ ਕਰ ਲਈਏ, ਇਹਨੂੰ ਇਹ 'ਤੇ ਸਰਚ ਕੀਤਾ ਅਤੇ ਵਧੀਆ ਜੀ ਸੈੱਟ ਕੰਮ।
ਅੱਛਾ ਬਾਈ, ਕੋਈ ਨਵੇਂ?
ਗੁੜ ਤੋਂ ਇਲਾਵਾ ਆਪਣੇ ਨਵੇਂ ਪ੍ਰੋਡਕਟ ਹੈਗੇ ਆ, ਜਿਵੇਂ ਬਿਸਕੁਟ ਬਣਾਉਣੇ ਜੀ ਆਪਾਂ ਮਿਲਟ ਵਾਲੇ, ਦੇਸੀ ਘਿਓ ਸ਼ੱਕਰ ਵਾਲੇ। ਇੱਕ ਹੋਰ ਗੱਲ ਹੈ, ਆਪਣੇ ਜਿੰਨੇ ਵੀ ਪ੍ਰੋਡਕਟ ਆਪਣੀ ਸ਼ੋਪ 'ਤੇ ਵੀ ਇੱਥੇ ਵੀ ਮਿਲਣਗੇ, ਉਹ ਗੁੜ ਵਾਲੇ ਮਿਲਣਗੇ, ਚੀਨੀ ਐਡ ਨਹੀਂ ਕਰਦੇ ਆਪਾਂ।
ਅੱਛਾ, ਖੰਡ ਨੂੰ ਜ਼ਹਿਰ ਮੰਨਦੇ ਹੋ ਤੁਸੀਂ ਹੈਂ?
ਹਾਂਜੀ, ਚੀਨੀ ਚੀਨੀ ਦਾ ਬਾਈਕਾਟ ਹੈ ਜੀ, ਘਰ 'ਚੋਂ ਵੀ ਬਾਈਕਾਟ, ਆਪਣੀ ਸ਼ੋਪ ਤੋਂ ਵੀ ਬਾਈਕਾਟ ਅਤੇ ਆਪਣੇ ਸਟਾਲ ਤੋਂ ਵੀ ਬਾਈਕਾਟ।
ਅੱਛਾ, ਠੀਕ ਹੈ।
ਬਈ ਸ਼ੱਕਰ ਅਤੇ ਗੁੜ ਦਾ ਜੂਸ ਪਾ ਕੇ ਅਤੇ ਦੁੱਧ ਪਾ ਕੇ ਗਜਰੇਲਾ ਬਣਾਇਆ ਹੋਇਆ, ਅਤੇ ਇੱਕ ਵੇਸਣ ਪਿੰਨੀ, ਡਰਾਈ ਫਰੂਟ ਅਤੇ ਸ਼ੱਕਰ ਅਤੇ ਦੇਸੀ ਘਿਓ। ਪਰ ਬਿਸਕੁਟ ਵੀ ਇਹ ਵੀ ਸ਼ੱਕਰ ਵਾਲੇ, ਦੇਸੀ ਘਿਓ ਵਾਲੇ, ਮਿਲਟ ਵਾਲੇ ਅਤੇ ਆਟੇ ਵਾਲੇ। ਗੰਨਾ ਬਾਈ ਜੀ ਸਾਰਾ ਹੀ ਆਪਾਂ ਆਪਦੇ ਖੇਤ 'ਚ ਲਾਇਆ ਹੋਇਆ। ਬਾਜ਼ਾਰ 'ਚੋਂ ਲਵਾਂਗੇ ਨਾ ਬਾਈ, ਉਹਦੀ ਕੋ ਆਪਾਂ ਆਪਾਂ ਕੁਆਲਿਟੀ ਮੇਨਟੇਨ ਨਹੀਂ ਕਰ ਸਕਦੇ ਗੰਨੇ ਦੀ, ਕਿਉਂਕਿ ਪਲਾਂਟ 'ਤੇ ਆਪਾਂ ਮੰਨ ਲਓ ਵੀ ਆਪਾਂ ਉਹਨੂੰ ਔਰਗੈਨਿਕ ਤਰੀਕੇ ਨਾਲ ਪਕਾ ਲਾਂਗੇ, ਪਰ ਪਿੱਛੋਂ ਉਹਦੇ 'ਚ ਕੀ ਪਤਾ ਵੀ ਕੀ ਕੁਛ ਪੈ ਕੇ ਆਇਆ। ਸੋ ਆਪਾਂ ਸ਼ੁਰੂਆਤ ਤੋਂ ਚੱਲਦੇ ਹਾਂ ਵੀ ਗੰਨੇ 'ਚ ਖਾਦ ਵੀ ਨਹੀਂ ਪਾਉਣੀ ਅਤੇ ਗੰਨੇ ਨੂੰ ਜਿਹੜੀ ਸਾਂਭ ਸੰਭਾਲ ਕੁਦਰਤੀ ਤਰੀਕੇ ਨਾਲ ਕਰੀਏ ਅਤੇ ਕੁਦਰਤੀ ਪ੍ਰੋਸੈਸਿੰਗ ਕਰੀਏ ਜੀ।
ਅੱਛਾ, ਸਾਰਾ ਨੈਚੁਰਲ।
ਜਵਾਬ ਦਾ ਆਪਾਂ ਕੀ ਦੇਣਾ, ਲੋਕ ਤਾਂ ਕਹਿੰਦੇ ਹੁੰਦੇ ਆ, ਉਹ ਵੀ ਆਪਣੇ ਸ਼ੁਭ ਚਿੰਤਕ ਹੀ ਆ ਵੀ ਜਿਹੜੇ ਆਪਾਂ ਨੂੰ ਪਿੰਚ ਕਰਦੇ ਆ ਅਤੇ ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹਨਾਂ ਨੂੰ ਕੁਛ ਕਰਕੇ ਤਾਂ ਦਿਖਾਈਏ। ਉਹ ਉਹ ਚੀਜ਼ਾਂ ਆਪਾਂ ਮੇਰੇ ਦਿਮਾਗ 'ਚੋਂ ਬਾਹਰ ਹੈ ਵੀ, ਪਰ ਇੱਕ ਸੁਨੇਹਾ ਇਹ ਆ ਵੀ ਆਪਦੀ ਮਿੱਟੀ ਨਾਲ ਜੁੜੋ, ਆਪਦੇ ਖੇਤ ਨਾਲ ਜੁੜੋ। ਇੱਥੋਂ ਹੀ ਇੱਥੋਂ ਹੀ ਆਪਾਂ ਸਭ ਕੁਛ ਕਰ ਸਕਦੇ ਹਾਂ, ਬੱਚਿਆਂ ਨੂੰ ਵੀ ਪਾਲ ਸਕਦੇ ਹਾਂ, ਚੰਗਾ ਜੀਵਨ ਪੱਧਰ ਵੀ ਉੱਚਾ ਕਰ ਸਕਦੇ ਹਾਂ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਆਪਣਾ ਜਿਹੜਾ ਖੇਤੀ ਵਾਲੇ ਕਿਸਾਨ ਹੈ ਨਾ, ਜ਼ਿਆਦਾ ਖੇਤ ਪਰਿਵਾਰ ਹੈ ਪੇਂਡੂ, ਇਹ ਆਪਦੇ ਬੱਚੇ ਨੂੰ ਪਤਾ ਕੀ ਕਹਿਣਗੇ, ਪੁੱਤ ਪੜ੍ਹ ਲਾ, ਚਾਰ ਅੱਖਰ ਪੜ੍ਹ ਲਾ, ਖੇਤਾਂ 'ਚ ਧੱਕੇ ਖਾਏਗਾ। ਮੈਨੂੰ ਉੱਥੋਂ ਹੀ ਲੱਗਦਾ ਵੀ ਆਪਾਂ ਤਾਂ ਪਹਿਲਾਂ ਹੀ ਤੋੜਤਾ ਆਪਦੇ ਜਵਾਕ ਨੂੰ, ਆਪਦੇ ਨਾਲੋਂ ਵੀ ਤੋੜ ਲਿਆ, ਜਦੋਂ ਖੇਤੀ ਨਾਲੋਂ ਟੁੱਟ ਗਿਆ ਉਹ ਪਰਿਵਾਰ ਨਾਲੋਂ ਟੁੱਟ ਗਿਆ। ਸੋ ਧੱਕੇ ਨਹੀਂ ਇੱਥੇ, ਮਿਹਨਤ ਕਰੋ, ਇੱਥੇ ਜਿੰਨਾ ਪ੍ਰੋਫਿਟ ਹੈ ਨਾ ਜੀ, ਮੈਂ ਨਹੀਂ ਮੰਨਦਾ ਵੱਡੇ ਵੱਡੇ ਲੱਖ ਰੁਪਈਆ ਦੋ ਲੱਖ ਵਾਲਾ ਮਹੀਨਾ ਦਾ ਕਮਾਉਂਦਾ, ਉਹ ਆਪਾਂ ਖੇਤ 'ਚੋਂ ਲੈ ਸਕਦੇ ਹਾਂ ਨੋਰਮਲ। ਹਾਂਜੀ।
ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਕਰਾਈ ਵਾਲਾ, ਤੇ ਆਪਣਾ ਮਲੋਟ ਤੋਂ ਮੁਕਤਸਰ ਰੋਡ ਦੇ ਉੱਪਰ ਹੀ ਆਪਣਾ ਘੁਲਾੜ ਲੱਗਿਆ ਹੋਇਆ ਗੁੜ ਵਾਲਾ, ਤੇ ਨਾਲ ਹੀ ਆਪਣੀ ਸ਼ਾਪ ਵੀ ਆ। ਤੇ ਇਹ ਆਈਟਮਾਂ ਅਸੀਂ ਜਿਹੜੀਆਂ ਇੱਥੇ ਅੱਜ ਲਗਾਈਆਂ ਹੋਈਆਂ, ਸਾਰੀਆਂ ਅਸੀਂ ਖੁਦ ਹੀ ਤਿਆਰ ਕਰਦੇ ਹਾਂ ਜੀ, ਜਿਹਦੇ 'ਚ ਸੱਤ ਅੱਠ ਆਈਟਮਾਂ ਗੁੜ ਦੀਆਂ ਹੋ ਜਾਂਦੀਆਂ ਜੀ। ਚਾਹ ਵਾਲੇ ਗੁੜ ਤੋਂ ਸਟਾਰਟਿੰਗ ਆ ਜਿਹੜੀ ਆਪਣੀ, ਉਸ ਤੋਂ ਬਾਅਦ ਡਰਾਈ ਫਰੂਟ, ਕਾਜੂ, ਅਜਵਾਇਣ ਵਾਲਾ, ਸੌਂਫ ਵਾਲਾ, ਹਲਦੀ ਵਾਲਾ, ਅਲੱਗ-ਅਲੱਗ ਮਤਲਬ ਕੈਂਡੀ ਰੂਪ 'ਚ ਆਪਾਂ ਤਿਆਰ ਕਰਦੇ ਹਾਂ। ਸ਼ੱਕਰ ਹੋ ਗਈ, ਬਾਕੀ ਬਿਸਕੁਟ ਹੋ ਗਏ ਜੀ ਦੇਸੀ ਘਿਓ ਦੇ ਗੁੜ ਵਾਲੇ, ਪਿੰਨੀਆਂ ਦੇਸੀ ਘਿਓ ਦੀਆਂ ਵੇਸਣ ਵਾਲੀਆਂ। ਇਸ ਤਰ੍ਹਾਂ ਦੇ ਲਗਭਗ ਸਾਡੇ ਕੋਲੇ ਤੀਹ ਬੱਤੀ ਪ੍ਰੋਡਕਟ ਹੈਗੇ ਆ ਜੀ, ਜਿਹੜੇ ਅਸੀਂ ਖੁਦ ਉੱਥੇ ਤਿਆਰ ਕਰਦੇ ਹਾਂ, ਅਵੇਲੇਬਲ ਨੇ ਤੇ ਖੁਦ ਉੱਥੇ ਸੇਲ ਕਰਦੇ ਹਾਂ ਜੀ।
ਅੱਛਾ ਬਾਈ।
ਇਹਦੇ ਵਿੱਚ ਜੀ ਜੇ ਆਪਾਂ ਦੇਖੀਏ ਵੀ ਆਪਣਾ ਪਿਤਾ ਪੁਰਖੀ ਕਿੱਤਾ ਖੇਤੀਬਾੜੀ ਆ।
ਹੂੰ
ਖੇਤੀਬਾੜੀ ਦੇ ਵਿੱਚ ਸ਼ੁਰੂ ਤੋਂ ਹੀ ਆਪਾਂ ਇਨਵੋਲਵ ਸੀ ਪੜ੍ਹਾਈ ਦੇ ਨਾਲ ਨਾਲ ਵੀ, ਤੇ ਜਦ ਆਪਾਂ ਖੇਤੀ ਕਰਦੇ ਦੇਖਦੇ ਹਾਂ ਬਜ਼ੁਰਗਾਂ ਨੂੰ ਜਾਂ ਆਪ, ਤਾਂ ਉਹਦੇ ਵਿੱਚ ਕੋਈ ਮਤਲਬ ਜ਼ਿਆਦਾ ਲਾਹੇਵੰਦ ਨਹੀਂ ਆਪਾਂ ਕਹਿ ਸਕਦੇ, ਸਿੱਧੀ ਫਸਲ ਤਿਆਰ ਕਰਕੇ ਆਪਾਂ ਮਾਰਕੀਟ ਵਿੱਚ ਸੇਲ ਕਰ ਦਿੰਦੇ ਹਾਂ।
ਹੂੰ
ਸੋ ਦਿਮਾਗ ਦੇ ਵਿੱਚ ਆਇਆ ਵੀ ਜਿਹੜੀ ਆਪਾਂ ਵੀ ਪੈਦਾਵਾਰ ਕਰਦੇ ਹਾਂ ਉਸ ਨੂੰ ਪ੍ਰੋਸੈਸ ਕਰਕੇ ਤੇ ਉਸ ਨੂੰ ਅੱਗੇ ਮਾਰਕੀਟ ਦੇ ਵਿੱਚ ਭੇਜੀਏ ਤਾਂ ਉਹਦਾ ਆਪਾਂ ਡਬਲ ਮੁਨਾਫਾ ਲੈ ਸਕਦੇ ਹਾਂ ਔਰ ਲੋਕਾਂ ਨੂੰ ਚੰਗੀ ਚੀਜ਼ ਪ੍ਰੋਵਾਈਡ ਕਰਾ ਸਕਦੇ ਹਾਂ, ਖੁਦ ਆਪਣੇ ਹੱਥੀਂ ਤਿਆਰ ਕੀਤੀ ਹੋਈ। ਸਟਾਰਟਿੰਗ ਦੇ ਵਿੱਚ ਜੀ ਅਸੀਂ ਜ਼ੀਰੋ ਤੋਂ ਕਹਿ ਸਕਦੇ ਹਾਂ, ਛੋਟੇ ਲੈਵਲ ਤੋਂ ਸਟਾਰਟ ਕੀਤਾ ਸੀ। ਸਾਨੂੰ ਲੋਕਾਂ ਦਾ ਰਿਸਪੌਂਸ ਮਿਲਦਾ ਰਿਹਾ, ਜਿਵੇਂ ਜਿਵੇਂ ਲੋਕ ਸਾਡੇ ਵੱਲ ਆਉਂਦੇ ਗਏ, ਗਾਹਕ ਵੱਧਦੇ ਗਏ, ਲੋਕਾਂ ਦੀ ਡਿਮਾਂਡ ਵੱਧਦੀ ਗਈ, ਤਾਂ ਫਿਰ ਹੌਲੀ ਹੌਲੀ ਅਸੀਂ ਇਸ ਨੂੰ ਹੋਰ ਵੱਡਾ ਕੀਤਾ।
ਇੱਕ ਕਾਰ ਖੜੀ ਹੈ ਡਿਜ਼ਾਇਰ ਟ੍ਰਿਪਲ ਜ਼ੀਰੋ ਅੱਠ, ਤੇ ਉਹਨੂੰ ਪਾਸੇ ਕਰੋ, ਵੀਆਈਪੀ ਗੇਟ ਆ ਉਹ ਤੋਂ ਉਧਰੋਂ, ਨਹੀਂ ਤਾਂ ਪੁਲਿਸ ਵਾਲੇ ਟੋ ਕਰਕੇ ਲੈ ਜਾਣਗੇ।
ਤੋ ਇਸ ਟਾਈਮ ਸਾਡੇ ਕੋਲੇ ਉੱਥੇ ਲਗਭਗ ਸਾਰੀ ਇੰਡਸਟਰੀ ਆਪਦੀ ਆ, ਕੋਹਲੂ, ਕੱਚੀ ਘਾਣੀ ਵਾਲਾ ਕੋਹਲੂ, ਚੱਕੀਆਂ ਆਪਦੀਆਂ ਨੇ, ਹਲਦੀ, ਮਿਰਚ, ਮਸਾਲਾ ਸਭ ਆਪਾਂ ਆਪਦਾ ਪੀਸਦੇ ਹਾਂ, ਘਲਾੜ ਲੱਗਾ ਹੋਇਆ ਤੇ ਕੁੱਕ ਲਾ ਕੇ ਉੱਥੇ ਆਪਾਂ ਜਿਹੜੀਆਂ ਆਹ ਆਈਟਮਾਂ ਹੈਗੀਆਂ ਵੇਸਣ ਵਾਲੀਆਂ, ਉਹ ਵੀ ਖੁਦ ਤਿਆਰ ਕਰਦੇ ਹਾਂ।
ਜਿੰਨੀਆਂ ਵੀ ਗੱਡੀਆਂ ਹੋਰ ਵੀ ਇੱਧਰ ਮੇਨ ਗੇਟ ਤੇ ਖੜੀਆਂ ਨਾ, ਉਹ ਆਪਦੀਆਂ ਗੱਡੀਆਂ ਨੂੰ ਪਾਸੇ ਕਰ ਲਓ, ਨਹੀਂ ਤਾਂ ਦਸ ਮਿੰਟਾਂ ਦੇ ਵਿੱਚ ਪੁਲਿਸ ਵਾਲੇ ਉਹਨੂੰ ਟੋ ਕਰਕੇ ਲੈ ਜਾਣਗੇ, ਮੁੜ ਕੇ ਹੋਰ ਨਾ ਭਾਲਦੇ ਫਿਰੋ ਵੀ ਸਾਡੀ ਗੱਡੀ ਗਈ ਕਿੱਧਰ।
ਸਭ ਤੋਂ ਵੱਧ ਡਿਮਾਂਡ ਸਾਡੀ ਸ਼ੁਰੂਆਤ, ਸਾਡਾ ਪਹਿਲਾ ਕੰਮ ਸੀ ਜਿਹੜਾ ਗੁੜ ਤੋਂ ਸਟਾਰਟ ਕੀਤਾ ਸੀ, ਘਲਾੜ ਲਾਇਆ ਸੀ। ਸੋ ਗੁੜ ਦੀ ਸਾਡੀ ਮਾਰਕੀਟ ਬਹੁਤ ਚੰਗੀ ਬਣ ਚੁੱਕੀ ਆ। ਗੁੜ ਦੇ ਨਾਲ ਨਾਲ ਜਿਵੇਂ ਅਸੀਂ ਸਬਜ਼ੀ ਵਾਲੇ ਪਕੌੜੇ ਤਿਆਰ ਕਰਦੇ ਹਾਂ ਜਾਂ ਗੁੜ ਵਾਲੇ ਟਾਂਗਰ ਹੋ ਗਏ, ਬਿਸਕੁਟ ਹੋ ਗਏ ਦੇਸੀ ਘਿਓ ਵਾਲੇ, ਹਲਦੀ, ਮਿਰਚ, ਇਹ ਚੀਜ਼ਾਂ ਵੀ ਸਾਡੀਆਂ ਕਾਫੀ ਮਾਤਰਾ ਵਿੱਚ ਵਿਕਦੀਆਂ ਨੇ। ਮਜ਼ਾਕ ਤਾਂ ਪਤਾ ਕੀ ਹੈ ਜੀ, ਲੋਕਾਂ ਦਾ ਕੰਮ ਜਿਹੜੇ ਮਤਲਬ ਵਿਹਲੇ ਕਹਿ ਸਕਦੇ ਹਾਂ, ਜਿਹੜੇ ਕੰਮ ਦੇ ਵਿੱਚ ਬਿਜੀ ਨੇ ਉਹ ਨਹੀਂ, ਉਹਨਾਂ ਦਾ ਕਿਸੇ ਵੱਲ ਕੋਈ ਧਿਆਨ ਨਹੀਂ, ਉਹਦਾ ਆਪਦੇ ਕੰਮ ਵੱਲ ਧਿਆਨ ਹੁੰਦਾ। ਕੁਝ ਲੋਕ ਹੁੰਦੇ ਨੇ ਜਿਹੜੇ ਵਿਹਲੇ ਬਹਿ ਕੇ ਸਿਰਫ ਗੱਲਾਂ ਕਰਕੇ ਮਤਲਬ ਟਾਈਮ ਪਾਸ ਕਰਦੇ ਨੇ, ਉਹਨਾਂ ਨੂੰ ਗੱਲਾਂ ਕਰਨ ਤੋਂ ਸਿਵਾਏ ਕੋਈ ਕੰਮ ਨਹੀਂ ਹੁੰਦਾ। ਸੋ ਉਹੋ ਜਿਹੇ ਲੋਕ ਹੁੰਦੇ ਨੇ, ਕੁਝ ਮਜ਼ਾਕ ਵੀ ਕਰਦੇ ਨੇ, ਕੁਝ ਮਿੱਤਰ ਐਪਰੀਸ਼ੀਏਟ ਵੀ ਕਰਦੇ ਨੇ। ਬਾਕੀ ਆਪਦੇ ਤੇ ਆ ਵੀ ਆਪਾਂ ਕੀ ਕਰਨਾ, ਉਹ ਆਪਦੇ ਦਿਮਾਗ ਨਾਲ ਆਪਾਂ ਚੱਲੋ, ਤੇ ਲੋਕ ਚੰਗਾ ਵੀ ਕਹਿੰਦੇ ਨੇ, ਮਾੜਾ ਵੀ ਕਹਿੰਦੇ ਨੇ। ਟਰਨਓਵਰ ਜੀ ਲਗਭਗ ਸਾਡਾ ਪੰਜਵਾਂ ਸਾਲ ਆ, ਤੇ ਇਹ ਤੁਸੀਂ ਕਿਸੇ ਵੀ ਬਿਜ਼ਨਸ ਦੇ ਵਿੱਚ ਦੇਖ ਲਓ ਵੀ ਪਹਿਲੇ ਤਿੰਨ ਚਾਰ ਸਾਲ ਤਾਂ ਜੇ ਆਪਾਂ ਦੇਖੀਏ ਤਾਂ ਉਹਦੇ 'ਚ ਲਾਗਤ ਹੀ ਹੁੰਦੀ ਆ, ਕਮਾਈ ਨਹੀਂ ਆਪਾਂ ਕਹਿ ਸਕਦੇ। ਤਾਂ ਹੌਲੀ ਹੌਲੀ ਜਿਵੇਂ ਜਿਵੇਂ ਆਪਣੀ ਮਾਰਕੀਟ ਬਣੂਗੀ, ਗਾਹਕ ਵਧੂਗਾ, ਤਾਂ ਹੁਣ ਸਾਨੂੰ ਕੁਛ ਚੰਗਾ ਰਿਸਪੌਂਸ ਮਿਲ ਰਿਹਾ ਵੀ ਇਹਦੇ ਵਿੱਚ ਸਾਡੀ ਸੇਲ ਵੱਧ ਰਹੀ ਆ ਤੇ ਹੁਣ ਥੋੜੀ ਕਮਾਈ ਹੋ ਰਹੀ ਹੈ। ਚਾਲੀ ਚਾਲੀ ਕੁ ਲੱਖ ਰੁਪਏ ਦੀ ਲਗਭਗ ਸਾਲ ਦੀ ਟਰਨਓਵਰ ਅਸੀਂ ਮੰਨ ਕੇ ਚੱਲ ਰਹੇ ਹਾਂ, ਇਸ ਸਾਲ ਹੋ ਸਕਦੀ ਹੈ, ਗੁੜ ਦੇ ਸੀਜ਼ਨ ਤੇ ਡਿਪੈਂਡ ਆ। ਵਿੱਚ ਹੀ ਗੁੜ ਲੋਕਾਂ ਨਾਲੋਂ ਸਾਡਾ ਘੱਟ ਰੇਟ ਆ। ਇਸ ਟਾਈਮ ਤੁਸੀਂ ਇੱਥੇ ਸਟਾਲਾਂ ਤੇ ਚੈੱਕ ਕਰ ਲਓ, ਸੌ ਰੁਪਏ ਤੋਂ ਸਟਾਰਟ ਆ ਚਾਹ ਵਾਲਾ ਗੁੜ, ਸਾਡਾ ਅੱਸੀ ਰੁਪਏ ਤੋਂ ਸਟਾਰਟ ਆ। ਤੇ ਗੁੜ ਦੀ ਗਾਰੰਟੀ ਆ, ਸਾਡਾ ਆਪਦਾ ਗੰਨਾ ਬਿਲਕੁਲ ਤਿੰਨ ਚਾਰ ਸਾਲ ਤੋਂ ਔਰਗੈਨਿਕ ਆ, ਉਹ ਵੀ ਸਾਡੀ ਨਾਲ ਗਾਰੰਟੀ ਆ। ਸੋ ਅਸੀਂ ਲੋ ਰੇਟ ਰੱਖੇ ਹੋਏ ਆ ਤਾਂ ਜੋ ਲੋਕਾਂ ਦੀ ਪਹੁੰਚ ਰਹਿਣ ਤੇ ਸਾਨੂੰ ਵੀ ਲਾਸ ਨਾ ਲੱਗੇ, ਉਹਨੂੰ ਮੇਨਟੇਨ ਕੀਤਾ ਹੋਇਆ।